ਸੀ੍ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਗੁਰਦੁਆਰਾ ਦਮਦਮਾ ਸਾਹਿਬ ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਹੇਠ ਪਿੰਡ ਡੇਹਲੋਂ ਦੇ ਵਿਖੇ ਮਹਾਨ ਨਗਰ ਕੀਰਤਨ ਸਜਾਇਆ ਗਿਆ। ਨਗਰ ਕੀਰਤਨ ਦੀ ਆਰੰਭਤਾ ਸਮੇਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੰਜ ਪਿਆਰਿਆਂ ਨੂੰ ਨੂੰ ਗੁਰੂ ਘਰ ਦੀ ਬਖਸ਼ਿਸ਼ ਸਰੋਪਿਆਂ ਨਾਲ ਸਨਮਾਨਿਤ ਕੀਤਾ ਤੇ ਸਨਮਾਨ ਭੇਟ ਕੀਤਾ। ਇਹ ਨਗਰ ਕੀਰਤਨ ਗੁਰਦੁਆਰਾ ਦਮਦਮਾ ਸਾਹਿਬ ਪਾਤਸ਼ਾਹੀ ਛੇਵੀਂ ਤੋਂ ਡੇਹਲੋਂ ਤੋਂ ਆਰੰਭ ਹੋ ਕੇ ਪੂਰੇ ਪਿੰਡ ਦੀ ਪਰਿਕਰਮਾ ਕਰਦੇ ਹੋਏ ਵਾਪਸ ਗੁਰਦੁਆਰਾ ਸਾਹਿਬ ਵਿਖੇ ਸੰਪੂਰਨ ਹੋਇਆ।
ਚੱਲ ਚੱਲ ਬੱਚੇ। ਚੱਲ। ਥੋੜਾ ਬ੍ਰੇਕ ਮਾਰ ਲਓ। ਇਹ ਜਾਂਦੇ। ਆ ਜਾਓ ਤੁਸੀਂ ਇੱਧਰਲੇ ਪਾਸੇ ਆ ਜਾਓ ਬੀਬੀਓ, ਆ ਜਾਓ। ਓਏ।
ਆ ਜਾਓ
ਵਾਹਿਗੁਰੂ। ਹਮ ਇਹ ਕਾਜ ਜਗਤ ਮੋਆ, ਹਮ ਇਹ ਕਾਜ ਜਗਤ ਮੋਆ, ਹਮ ਇਹ ਕਾਜ ਜਗਤ ਮੋਆ।
ਇਹ ਇੱਕ ਮਿੰਟ ਖੜ ਜਾਓ। ਚਲੋ ਬੀਬੀ ਅੱਗੇ ਚਲੋ, ਚਲੋ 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 ਚਲੋ, ਆ ਜਾਓ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਸਰੋ ਮਨਜ਼ੂਰ ਗੁਰੂ ਗੋਬਿੰਦ ਸਿੰਘ, ਏਜ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਫਕਰਾ ਮਨਜ਼ੂਰ ਗੁਰੂ ਗੋਬਿੰਦ ਸਿੰਘ, ਜੁਮਲਾ ਵੈਜ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅਗਾਹਾ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਾਹਿਬ ਕਮਾਲ ਅੰਮ੍ਰਿਤ ਕੇ ਦਾਤੇ ਮਰਦ ਅਗੰਮੜੇ ਦੀਆਂ ਸੰਗਤਾਂ ਦੇ ਵੱਲੋਂ ਰਲ ਮਿਲ ਕੇ ਕੀਤਾ ਜਾ ਰਿਹਾ ਹੈ ਔਰ ਨਗਰ ਕੀਰਤਨ ਅੱਜ ਦੇ ਪੰਜਵੇਂ ਪੜਾਅ ਸ਼ਹੀਦਾਂ ਦੇ ਸਥਾਨ ਬਾਬਾ ਕਲਿਆਣੀ ਪਹੁੰਚ ਚੁੱਕਾ ਹੈ। ਇੱਥੋਂ ਦੀਆਂ ਸਮੁੱਚੀਆਂ ਸੰਗਤਾਂ ਨੇ ਵੱਲੋਂ ਹਰ ਇੱਕ ਸਾਲ ਦੀ ਤਰ੍ਹਾਂ ਨਗਰ ਕੀਰਤਨ ਨੂੰ ਜੀ ਆਇਆਂ ਆਖਿਆ।
ਬੇਨਤੀ ਹੈ, ਵੱਧ ਤੋਂ ਵੱਧ ਸੰਗਤਾਂ ਖੰਡੇ ਬਾਟੇ ਦੀ ਪਹੁਲ ਲੈ ਕੇ ਗੁਰੂ ਵਾਲੇ ਜਹਾਜ਼ ਵਿੱਚ ਸ਼ਾਮਲ ਹੋਣ। ਅਸੀਂ ਗੁਰੂ ਵਾਲੇ ਬਣੀਏ। ਪੀਰ ਭੀਖਣ ਸ਼ਾਹ ਹੁਣ ਜ਼ਿੱਦ ਕਰਨ ਲੱਗਿਆ ਹੈ।
ਦੇ ਸਿਰਾਂ ਤੇ ਮਿਹਰਾਂ ਭਰਿਆ ਹੱਥ ਰੱਖਣਾ, ਇਹਨਾਂ ਸੰਗਤਾਂ ਦੇ ਸਿਰਾਂ ਤੇ ਮਿਹਰਾਂ ਭਰਿਆ ਹੱਥ ਰੱਖਣਾ, ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣੀ। ਤਾਂ ਬੈਠਣ ਦੀ ਕਿਰਪਾਲਤਾ ਕਰੋ ਤਾਂ ਜੋ ਆਪਾਂ ਗੁਰੂ ਦਾ ਜਸ ਸਰਵਣ ਕਰੀਏ।
ਜਿਵੇਂ ਸ਼ਿਵਾ ਨੇ ਦੀਦਾਰ ਕੀਤੇ ਸ਼ਾਮ ਦੇ,
ਉਹ ਵੀ ਚੱਲ ਸਾਰੇ ਆ ਗਏ ਸੀ ਕੜਾਮ ਦੇ,
ਉਹ ਵੀ ਚੱਲ ਸਾਰੇ ਆ ਗਏ ਸੀ ਕੜਾਮ ਦੇ।
ਰਾਣਾ ਦਾ ਬੁਲਾ ਸੁਰੀਰ ਦਿਲ ਡਾਰੀਏ,
ਵੇਖਣੇ ਲਈ ਨੂਰੀ ਮੁਖੜਾ,
ਵੀਰ ਲੈ ਗਿਆ ਰਾਜ ਤਾੜੀ ਮਾਰ ਕੇ,
ਵੇਖਣੇ ਲਈ ਨੂਰੀ ਮੁਖੜਾ।
ਸਾਰੀ ਘਟਨਾ ਫਰੀਦ ਜਿਵੇਂ ਮੋੜਦੀ,
ਯਾਰੀ ਹੁੰਦੀ ਜਿਵੇਂ ਜੰਨਤ ਚਕੋਰ ਦੀ,
ਜਿਵੇਂ ਸ਼ਮਾ ਦੇ ਪਤੰਗ ਲਿਸ਼ਕੋਰ ਦੀ,
ਉਹ ਜਿਵੇਂ ਸ਼ਮਾ ਤੇ ਪਤੰਗ ਲਿਸ਼ਕੋਰ ਦੀ।
ਸਾਰਾ ਫੁੱਲਾਂ ਉਹ ਤੋਂ ਜਿਵੇਂ ਜਾਨ ਵਾਰ ਕੇ।
ਵੇਖਣੇ ਲਈ
ਤੇਰਾ ਦੇਖਣੇ ਨੂੰ ਅੱਖੀਆਂ ਪਿਆਸੀਆਂ,
ਮੋੜਦੇ ਨੀ ਨਾ ਤੂੰ ਸੰਗਤਾਂ ਨਿਰਾਸ਼ੀਆਂ,
ਤੇਰੇ ਵੇਖਣੇ ਨੂੰ ਅੱਖੀਆਂ ਪਿਆਸੀਆਂ,
ਮੋੜਦੇ ਨੀ ਨਾ ਤੂੰ ਸੰਗਤਾਂ ਨਿਰਾਸ਼ੀਆਂ।
ਲੱਖ ਦਿਨਾਂ ਦੀਆਂ ਦੇਣਗੇ ਉਦਾਸੀਆਂ,
ਲੱਖ ਦਿਨਾਂ ਦੀਆਂ ਦੇਣਗੇ ਉਦਾਸੀਆਂ।
ਲਹਿਰੀ ਦੇ ਰਸੀਲਾ ਵੀ ਪੁਕਾਰੀਏ, ਘੜੇਲੀ ਨੂਰੀ ਮੁਖੜਾ ਫਿਰ ਮੈਂ ਗਿਆ ਦਰਾਜ ਤਾੜੀ ਮਾਰੀਏ। ਘੜੇਲੀ ਨੂਰੀ ਮੁਖੜਾ ਹੱਥੋਂ ਮੈਂ ਗਿਆ ਦਰਾਜ ਤਾੜੀ ਮਾਰੀਏ। ਘੜੇਲੀ ਨੂਰੀ ਮੁਖੜਾ।
ਫੜਾ ਪੀਰ ਭੀਖਣ ਸ਼ਾਹ ਗੁਰੂ ਘਰ ਦੇ ਅੱਗੇ।
ਬਾਬਾ ਬਹਿ ਗਿਆ ਦਰਾਜ ਦਾੜੀ ਮਾਰੀਏ, ਘੜੇ ਨੂੰ ਨੂਰੀ ਮੁਖੜਾ।
ਮੈਂ ਉਸ ਅੱਲਾ ਦੇ ਨੂਰ ਦੇ ਦਰਸ਼ਨ ਕਰਨ ਵਾਸਤੇ ਆਇਆ, ਮੈਂ ਉਸ ਅੱਲਾ ਦੀ ਜ਼ਾਤ ਦੇ ਦਰਸ਼ਨ ਕਰਨ ਵਾਸਤੇ ਆਇਆ ਜਿਹੜੀ ਨੌਵੇਂ ਗੁਰਦੇਵ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਘਰ ਆਈ ਹੈ। ਸਿਆਣੇ ਨਗਰ ਵਿੱਚ ਹੋਇਆ। ਮਾਂ ਸੰਢੌਰੇ ਦੇ ਰਹਿਣ ਵਾਲੀ ਹੈ। ਉਹਨਾਂ ਦੇ ਵਡੇਰਿਆਂ ਨੂੰ ਘੁੜਾਮ ਦੇ ਵਿੱਚ ਮੁਗਲੀਆ ਸਲਤਨਤ ਵੱਲੋਂ ਜ਼ਗੀਰ ਮਿਲੀ ਤੇ ਪਹੁੰਚ ਗਿਆ। ਉਹਨੇ ਜਾ ਕੇ ਗੁਰੂ ਘਰ ਦੇ ਅੱਗੇ
ਹੁਣ ਤਾਂ ਨਾਲ ਹੀ ਜੀਣਾ ਮਰਨਾ ਇਹਨਾਂ ਦਾ ਜੀ, ਹੁਣ ਤਾਂ ਨਾਲ ਹੀ ਜੀਣਾ ਮਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਹ ਪ੍ਰਗਟਿਓ ਮਰਦ ਅਗੰਮੜਾ, ਬਰਿਆਮ ਅਕੇਲਾ, ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰਚੇਲਾ। ਸਾਹਿਬ ਕਮਾਲ ਬਾਦਸ਼ਾਹ ਦਰਵੇਸ਼ ਅੰਮ੍ਰਿਤ ਕੇ ਦਾਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਹਨ ਜੀ।
ਗੁਰੂ ਸਵਾਰਿਓ, ਸਵੇਰ ਤੋਂ ਲੈ ਕੇ ਗੁਰਸਿੱਖ ਸੰਗਤਾਂ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਬੈਠ ਕੇ ਇਸ ਮਹਾਨ ਨਗਰ ਕੀਰਤਨ ਦੀਆਂ ਹਾਜ਼ਰੀਆਂ ਭਰ ਰਹੀਆਂ ਨੇ।
ਆਗਮਨ ਪੁਰਬ ਦੀ ਖੁਸ਼ੀ ਦੇ ਵਿੱਚ ਨਗਰ ਡੇਹਲੋਂ ਦੀਆਂ ਸਮੁੱਚੀਆਂ ਸੰਗਤਾਂ ਦੇ ਵੱਲੋਂ ਰਲ ਮਿਲ ਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਦਮਦਮਾ ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਡੇਹਲੋਂ ਤੋਂ ਅੱਜ ਨਗਰ ਕੀਰਤਨ ਕੀਤਾ ਗਿਆ ਹੈ।
ਆਪਾਂ ਇਸ ਸਮੇਂ ਨੂੰ ਜਿਹੜਾ ਹੈ ਉਹ
ਔਰ ਨਗਰ ਕੀਰਤਨ ਦੇ ਵਿੱਚ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਦੇ ਵਿੱਚ ਝੂਲਦੇ ਨਿਸ਼ਾਨਾਂ ਦੇ ਨਾਲ ਬੜੇ ਜਾਹੋ ਜਲਾਲ ਦੇ ਨਾਲ ਨਗਰ ਕੀਰਤਨ ਅੱਗੇ ਵਧ ਰਿਹਾ ਹੈ।
ਵਡਭਾਗਾ ਬਣਾਉਣਾ ਹੈ। ਇਸ ਦਰਬਾਰ ਦੇ ਉੱਤੇ ਆ ਕੇ ਮੂੰਹ ਮੰਗੀਆਂ ਦਾਤਾਂ ਪ੍ਰਾਪਤ ਹੋਇਆ ਜਾ ਹੋ ਜਾਇਆ ਕਰਦੀਆਂ ਨੇ, ਪਰ ਪ੍ਰਾਪਤ ਤਾਂ ਹੋਣਗੀਆਂ ਜੇ ਸਾਡਾ ਮਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਪਵਿੱਤਰ ਚਰਨਾਂ ਦੇ ਨਾਲ ਜੁੜ ਗਿਆ।
ਸੰਗਤਾਂ ਦੇ ਵੱਲੋਂ ਗੁਰਬਾਣੀ ਕਥਾ ਕੀਰਤਨ ਸਰਵਣ ਕੀਤਾ ਜਾ ਰਿਹਾ ਹੈ। ਢਾਡੀ ਜਥਿਆਂ ਦੇ ਵੱਲੋਂ ਗੁਰਬਾਣੀ ਦਾ ਪ੍ਰਚਾਰ, ਗੁਰੂ ਇਤਿਹਾਸ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ। ਸੰਸਾਰ ਦੀਆਂ ਸਮੁੱਚੀਆਂ ਸੰਗਤਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਗਮਨ ਪੁਰਬ ਦੀ ਲੱਖ ਲੱਖ ਵਧਾਈ ਹੋਵੇ ਜੀ।
ਜੇ ਇੱਥੇ ਆ ਕੇ ਸਾਡਾ ਧਿਆਨ ਭਟਕਦਾ ਰਿਹਾ, ਕੌਣ ਆਇਆ ਹੈ, ਕੌਣ ਗਿਆ ਹੈ, ਕਿਸ ਨੇ ਕਿਸ ਤਰ੍ਹਾਂ ਦੇ ਕੱਪੜੇ ਪਾਏ ਨੇ, ਕੌਣ ਕੀ ਕਰ ਰਿਹਾ ਹੈ, ਤੇ ਜੇ ਅਸੀਂ ਇਹਨਾਂ ਗੱਲਾਂ ਦੇ ਵਿੱਚ ਉਲਝ ਗਏ ਤਾਂ ਅਸੀਂ ਉਹਨਾਂ ਨਿਆਮਤਾਂ ਤੋਂ, ਉਹਨਾਂ ਦਾਤਾਂ ਤੋਂ, ਉਹਨਾਂ ਬਖਸ਼ਿਸ਼ਾਂ ਤੋਂ ਵਾਂਝੇ ਰਹਿ ਜਾਵਾਂਗੇ ਜਿਹੜੀਆਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਪਵਿੱਤਰ ਚਰਨਾਂ ਵਿੱਚੋਂ ਸਾਨੂੰ ਪ੍ਰਾਪਤ ਹੋਣੀਆਂ ਨੇ।
ਔਰ ਨਾਲ ਹੀ ਇਹ ਬੇਨਤੀ ਹੈ ਕਿ ਸਾਨੂੰ ਸਾਰਿਆਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਏ ਹੋਏ ਪੂਰਨਿਆਂ ਉੱਤੇ ਚੱਲਣਾ ਚਾਹੀਦਾ ਹੈ। ਉਹਨਾਂ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ, ਜਿਸ ਤਰ੍ਹਾਂ ਉਹ ਕਹਿੰਦੇ ਨੇ, ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ, ਕਿ ਸਾਨੂੰ ਸਾਰਿਆਂ ਨੂੰ ਉਸ ਵਾਹਿਗੁਰੂ ਦੀ ਜੋਤ ਜੋ ਸਾਰਿਆਂ ਦੇ ਵਿੱਚ ਰਮਕਦੀ ਹੈ, ਜੋ ਸਾਰਿਆਂ ਦੇ ਵਿੱਚ ਵਸਦੀ ਹੈ, ਇਸ ਕਰਕੇ ਸਾਨੂੰ ਸਾਰਿਆਂ ਦਾ ਪਿਆਰ ਕਰਨਾ ਚਾਹੀਦਾ ਹੈ।
ਸੋ ਇੱਥੇ ਆ ਕੇ ਅਸੀਂ ਆਪਣੇ ਮਨ ਨੂੰ ਸਤਿਗੁਰਾਂ ਦੇ ਚਰਨਾਂ ਨਾਲ ਜੋੜਨਾ ਹੈ।
ਉਹਨਾਂ ਨੇ ਸਾਨੂੰ ਉਪਦੇਸ਼ ਦਿੱਤੇ ਹਨ, ਗੁਰਸਿਮਰ ਮਨਾਈ ਕਾਲ ਕਾ ਖੰਡੇ ਕੀ ਵੇਲਾ, ਪੀਵੋ ਪੋਹਲ ਖੰਡੇ ਧਾਰ ਹੋਵੇ ਜਨਮ ਸੁਹੇਲਾ।
ਜੇ ਸਾਡਾ ਮਨ ਚਰਨਾਂ ਨਾਲ ਜੁੜ ਗਿਆ ਤਾਂ
ਉਹਨਾਂ ਦਾ ਸਭ ਤੋਂ ਇਹੀ ਉਪਦੇਸ਼ ਹੈ ਕਿ ਅਸੀਂ ਗੁਰੂ ਕੇ ਖਾਲਸੇ ਬਣੀਏ, ਅੰਮ੍ਰਿਤਧਾਰੀ ਹੋਈਏ, ਸਿੰਘ ਸਜੀਏ।
ਸਾਨੂੰ ਮੂੰਹ ਮੰਗੀਆਂ ਦਾਤਾਂ ਪ੍ਰਾਪਤ
ਜਿਸ ਤਰ੍ਹਾਂ ਅੱਜ ਦੀ ਨੌਜਵਾਨ ਪੀੜ੍ਹੀ ਹੈ, ਗੁਰੂ ਸਿੱਖੀ ਤੋਂ ਦੂਰ ਜਾ ਰਹੀ ਹੈ, ਕੇਸਾਂ ਤੋਂ ਦੂਰ ਜਾ ਰਹੀ ਹੈ, ਦਸਤਾਰਾਂ ਤੋਂ ਦੂਰ ਜਾ ਰਹੀ ਹੈ।
ਕਿਉਂਕਿ ਗੁਰਬਾਣੀ ਕਹਿੰਦੀ ਹੈ ਨਾ, ਪਰਮੇਸ਼ਰ ਦੇ ਭੁੱਲਿਆ ਵਿਆਪਰ ਸਭੇ ਰੋਗ, ਬੇਮੁਖ ਹੋਏ ਰਾਮ ਤੇ ਲੱਗਣ ਜਨਮ ਰੋਗ।
ਇਸ ਕਰਕੇ ਇੱਕੋ ਇੱਕ ਇਹੀ ਸਾਡਾ ਆਸ਼ਾ ਹੋਣਾ ਚਾਹੀਦਾ ਹੈ, ਕਿਉਂਕਿ ਜਿਹੜੇ ਵਿਦਵਾਨ ਲੋਕ ਨੇ ਉਹ ਵੀ ਕਹਿੰਦੇ ਨੇ ਦਸਵੇਂ ਪਾਤਸ਼ਾਹ ਨੇ ਬਖਸ਼ੀ ਦਸਤਾਰ ਜਿਹੜੀ ਸਾਡੇ ਸਿਰਾਂ ਦਾ ਤਾਜ ਏ ਖਾਲਸਾ ਜੀ।
ਗੁਰੂ ਸਵਾਰਿਓ, ਜੇ ਅਸੀਂ ਗੁਰੂ ਦੇ ਚਰਨਾਂ ਦੇ ਨਾਲ ਜੁੜ ਗਏ ਤਾਂ ਸਾਨੂੰ ਸਭ ਕੁਝ ਪ੍ਰਾਪਤ ਹੋ ਜਾਵੇਗਾ।
ਸਾਡੇ ਲਹੂ ਭਿੱਜੇ ਇਤਿਹਾਸ ਵਿੱਚੋਂ ਪਤਾ ਚੱਲਦਾ ਸਾਡੀ ਸਿੱਖੀ ਦਾ ਰਾਜ ਏ ਖਾਲਸਾ ਜੀ।
ਆਪਾਂ ਅੱਜ ਉਸ ਗੁਰੂ, ਉਸ ਰਹਿਬਰ, ਸਰਬੰਸ ਦਾਨੀ,
ਸਾਡੀ ਸ਼ਾਨ ਇਹੋ, ਸਾਡੀ ਆਨ ਇਹੋ, ਸਾਡੀ ਪੰਥਕ ਆਵਾਜ਼ ਏ ਖਾਲਸਾ ਜੀ।
ਦਸ਼ਮੇਸ਼ ਪਿਤਾ, ਸ਼ਮਸ਼ੇਰੇ ਬਹਾਦਰ, ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ, ਉਹਨਾਂ ਦਾ ਆਗਮਨ ਪੁਰਬ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ ਤੇ ਸਿਰਫ ਹੀ ਇਥੋਂ ਕੁਝ ਲਾਹਾ ਲੈ ਕੇ ਜਾਣਾ ਹੈ।
ਜਿਹੜੀ ਦਸਤਾਰ ਹੈ ਸਾਡੀ ਸਿੱਖੀ ਦੀ ਪਛਾਣ ਹੈ। ਇਸ ਕਰਕੇ ਮੇਰਾ ਨੌਜਵਾਨਾਂ ਨੂੰ ਇੱਕੋ ਇੱਕ ਸੰਦੇਸ਼ ਹੈ ਕਿ ਆਓ ਗੁਰਸਿੱਖੀ ਦੇ ਨਾਲ ਜੁੜੀਏ, ਗੁਰੂ ਸਾਹਿਬ ਦੇ ਪਾਏ ਹੋਏ ਪੂਰਨਿਆਂ ਉੱਤੇ ਚੱਲੀਏ, ਗੁਰਬਾਣੀ ਪੜ੍ਹੀਏ, ਗੁਰੂ ਵਾਲੇ ਬਣੀਏ। ਸਭ ਤੋਂ ਵੱਡੀ ਗੱਲ, ਸਤਾਰਾਂ ਜਨਵਰੀ ਨੂੰ ਜਿੱਥੇ ਗੁਰਪੁਰਬ ਦੇ ਭੋਗ ਪਾਏ ਜਾ ਰਹੇ ਨੇ, ਗੁਰਪੁਰਬ ਮਨਾਏ ਜਾ ਰਹੇ ਨੇ, ਅਖੰਡ ਪਾਠਾਂ ਦੇ ਭੋਗ ਪਾਏ ਜਾਣੇ ਨੇ, ਉੱਥੇ ਹੀ ਗੁਰਦੁਆਰਾ ਸਾਹਿਬ ਵਿਖੇ ਅੰਮ੍ਰਿਤ ਸੰਚਾਰ ਕਰਵਾਇਆ ਜਾਣਾ ਹੈ।
ਜੇ ਇਸ ਨਗਰ ਕੀਰਤਨ ਦੇ ਵਿੱਚ ਆ ਕੇ ਸਤਿਗੁਰਾਂ ਦੀ ਯਾਦ ਵਿੱਚ ਜੁੜ ਕੇ ਅਸੀਂ ਆਪਣੇ ਜੀਵਨ ਨੂੰ ਸਫਲਾ ਨਾ ਕਰ ਸਕੇ ਤਾਂ
ਸੋ ਮੈਂ ਹਰ ਇੱਕ ਉਸ ਪ੍ਰਾਣੀ ਨੂੰ ਬੇਨਤੀ ਕਰਾਂਗਾ, ਜਿਨ੍ਹਾਂ ਨੇ ਅਜੇ ਤੱਕ ਗੁਰੂ ਵਾਲੇ ਬਣਨਾ ਨਹੀਂ ਕੀਤਾ, ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਗੁਰੂ ਵਾਲੇ ਬਣੋ, ਕਿਉਂਕਿ ਗੁਰੂ ਸਾਹਿਬਾਂ ਦੇ ਬਚਨ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂ ਨਿਵਾਸ।
ਸਾਡੇ ਪ੍ਰਬੰਧਕਾਂ ਦਾ ਇਹ ਨਗਰ ਕੀਰਤਨ ਕਰਨਾ ਸਫਲਾ ਨਹੀਂ ਹੋਵੇਗਾ।
ਖਾਲਸੇ ਨੂੰ ਪਾਤਸ਼ਾਹ ਨੇ ਬਹੁਤ ਵਡਿਆਈਆਂ ਦਿੱਤੀਆਂ ਨੇ।
ਸਾਡੇ ਪ੍ਰਬੰਧਕਾਂ ਦਾ ਇਹ ਉਪਰਾਲਾ ਹੈ ਕਿ ਸਾਡੀ ਜਨਰੇਸ਼ਨ ਨੂੰ, ਸਾਡੀ ਨਵੀਂ ਪੀੜ੍ਹੀ ਨੂੰ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨਾਂ ਨਾਲ ਜੋੜਿਆ ਜਾਵੇ।
ਸੋ ਇੱਕ ਵਾਰ ਫਿਰ ਸਾਰੀ ਸੰਗਤ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਗਮਨ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਵੀ ਕਰਦਾ ਹਾਂ ਜੋ ਇਸ ਸਮੇਂ ਨਗਰ ਕੀਰਤਨ ਵਿੱਚ ਸ਼ਾਮਲ ਹੋਈਆਂ ਹਨ।
ਨਗਰ ਕੀਰਤਨ ਕਰਨੇ ਸਾਡੇ ਤਾਂ ਹੀ ਸਫਲੇ ਹੋਣਗੇ ਨਾ।
ਖਾਸ ਤੌਰ ਤੇ ਧੰਨਵਾਦ ਕਰਦਾ ਹਾਂ ਸਰਦਾਰ ਅਮਰਜੀਤ ਸਿੰਘ ਜੀ ਸੰਧੂ ਸਾਹਿਬ, ਰਿਪੋਰਟਰ ਸਾਹਿਬ, ਜਸ਼ਨ ਪੰਜਾਬ ਨਿਊਜ਼, ਚੜ੍ਹਦੀ ਕਲਾ ਟਾਈਮ ਟੀਵੀ, ਜੋ ਹਮੇਸ਼ਾ ਹੀ ਸਾਡੇ ਜਿੰਨੇ ਵੀ ਧਾਰਮਿਕ ਪ੍ਰੋਗਰਾਮ ਹੁੰਦੇ ਨੇ, ਗੁਰੂ ਘਰ ਦੇ ਕਾਰਜ ਹੁੰਦੇ ਨੇ, ਉਹਨਾਂ ਨੂੰ ਕੈਮਰਿਆਂ ਵਿੱਚ ਕੈਪਚਰ ਕਰਕੇ ਦੇਸ਼ ਦੇ ਕੋਨੇ-ਕੋਨੇ ਵਿੱਚ ਪਹੁੰਚਾਉਂਦੇ ਨੇ।
ਹੁਣ ਇੱਕ ਸ਼ਾਇਰ ਬੜਾ ਸੋਹਣਾ ਲਿਖਦਾ ਹੈ, ਉਹ ਕਹਿੰਦਾ ਕੌਮ ਬੁੱਤ ਤੇ ਰੂਹ ਇਤਿਹਾਸ ਹੁੰਦਾ, ਬਾਗ ਰੂਹ ਦੇ ਬਣੇ ਨਾ ਕੋਈ ਕੋਈ, ਉਹ ਗਾਡੀ ਰਾਹ ਇਤਿਹਾਸ ਜਵਾਨੀਆਂ ਦਾ, ਜਿਸ ਤੇ ਚੱਲ ਕੇ ਕੌਮ ਅਟੱਲ ਹੋਈ, ਜੋ ਨਾ ਜਾਣੇ ਇਤਿਹਾਸ ਵਡੇਰਿਆਂ ਦਾ, ਕਿਸੇ ਮਸਲੇ ਦਾ ਕਰਮਯੋਗੀ।
ਇਹਨਾਂ ਨੂੰ ਅਸੀਂ ਖਾਸ ਇਹਨਾਂ ਦਾ ਧੰਨਵਾਦ ਕਰਦੇ ਹਾਂ, ਵਧਾਈ ਦਿੰਦੇ ਹਾਂ। ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮਾਘੀ ਦੇ ਪਵਿੱਤਰ ਤਿਉਹਾਰ ਤੇ ਮੈਂ ਆਪਣੇ ਨਗਰ ਵੱਲੋਂ, ਆਪਣੇ ਪਰਿਵਾਰ ਵੱਲੋਂ ਤੇ ਆਪਣੇ ਸਾਰੇ ਇਲਾਕੇ ਵੱਲੋਂ ਸਾਰੇ ਭਾਰਤ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਅੱਜ ਸਾਡੇ ਨਗਰ ਵਿੱਚ ਜੋ ਲਗਾ ਹਰ ਸਾਲ ਦੀ ਤਰ੍ਹਾਂ ਬਹੁਤ ਵਧੀਆ ਨਗਰ ਕੀਰਤਨ ਅੱਜ ਸਾਰੇ ਸ- ਸੰਗਤ ਦੀ ਸਹਾਇਤਾ ਨਾਲ ਅੱਜ ਸਾਰੇ ਨਗਰ ਵਿੱਚ ਜੋ ਥਾਂ ਥਾਂ 'ਤੇ ਚੱਲ ਰਿਹਾ ਅਤੇ ਇਹ ਪਰੰਪਰਾ ਬਹੁਤ ਪੁਰਾਣੀ ਚੱਲੀ ਆ ਰਹੀ ਆ, ਜੋ ਕਿ ਮਾਘੀ ਦਾ ਤਿਉਹਾਰ ਹੈ, ਜੋ ਕਿ ਇੰਨਾ ਪਵਿੱਤਰ ਸ਼ਰਧਾ ਨਾਲ ਮਨਾਇਆ ਜਾਂਦਾ ਅਤੇ ਸਾਡੇ ਵੀ ਹਰ ਸਾਲ ਗੁਰੂ ਘਰ ਅਸੀਂ ਬਹੁਤ ਧੂਮ ਧਾਮ ਨਾਲ ਇਸ ਨੂੰ ਮਨਾਉਂਦੇ ਹਾਂ। ਅਤੇ ਬਾਕੀ ਜਿੰਨੇ ਵੀ ਸੰਗਤ ਸਾਡੇ ਇਸ ਨਗਰ ਕੀਰਤਨ ਵਿੱਚ ਜੋ ਹਿੱਸਾ ਲੈਂਦੀ ਆ, ਜੋ ਵੀ ਇੱਥੇ ਵੀਰ ਭਾਈ, ਤਾਂ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ। ਅਤੇ ਮੈਂ ਫੇਰ ਆਪਣੇ ਵੱਲੋਂ ਅਤੇ ਆਪਣੇ ਨਗਰ ਵੱਲੋਂ ਮਾਘੀ ਦੇ ਇਸ ਪਵਿੱਤਰ ਤਿਉਹਾਰ 'ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਤੋਂ ਬਾਹਰ ਰਹਿੰਦੇ ਵਾਸੀਆਂ ਨੂੰ, ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੇ ਵਿੱਚ ਮੈਂ ਸਾਰਿਆਂ ਨੂੰ ਵਧਾਈ ਦਿੰਦੀ ਹਾਂ। ਬਾਬਾ ਕਲਿਆਣੀ ਵਾਲੇ ਵਾਸਤੇ ਇੱਥੇ ਸੇਵਾ ਕਰਦੇ ਆ। ਧੰਨਵਾਦ ਸਾਰਿਆਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਡੇਹਲੋਂ ਵਿੱਚ ਜੋ ਨਗਰ ਕੀਰਤਨ ਚੱਲ ਰਹੇ ਹਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਤੇ, ਉਹਨਾਂ ਨਗਰ ਕੀਰਤਨਾਂ ਦਾ ਪੜਾਅ ਬਾਬਾ ਗਲਿਆਣੀ ਵਾਲੇ ਡੇਹਲੋਂ, ਇੱਥੇ ਹਰ ਹਰ ਤਰ੍ਹਾਂ ਦੀ ਹਰ ਪੜਾਅ ਦਰ ਪੜਾਅ ਇੱਥੇ ਆਉਂਦਾ ਹੈ। ਜੋ ਅਸੀਂ ਇੱਥੇ ਚਾਹ ਦਾ ਤੇ ਸਮੋਸਿਆਂ ਦਾ ਵਗੈਰਾ ਲੰਗਰ ਲੱਗਦਾ ਹੈ। ਸਾਰੀ ਸੰਗਤ ਤਿਲ ਫੁੱਲ ਇਕੱਠਾ ਕਰਕੇ ਅਸੀਂ ਉਹ ਲੰਗਰ ਲਾਉਂਦੇ ਹਾਂ। ਸਾਰੀ ਸੰਗਤ ਦਾ ਧੰਨਵਾਦ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਤੇ ਸਾਰੀ ਸਮੁ- ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਜਿੰਦਰ ਸਿੰਘ, ਵਾਈਸ ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਨਗਰ ਕੀਰਤਨ ਅਸੀਂ ਸਾਰੇ ਧਰਮਾਂ ਰਲ ਮਿਲ ਕੇ ਮਨਾ ਰਹੇ ਹਾਂ, ਜਿਵੇਂ ਗੁਰੂ ਸਾਹਿਬ ਦੇ ਸਿੱਖਿਆ ਅਨੁਸਾਰ, ਤੇ ਸਾਰੇ ਪਿੰਡ ਵਾਲੇ ਰਲ ਮਿਲ ਕੇ ਮਨਾ ਰਹੇ ਹਾਂ। ਤੇ ਇੱਕੋ ਹੀ ਸਾਡੇ ਪਿੰਡ ਗੁਰਦੁਆਰਾ ਹੈ, ਸਿੱਖਿਆ ਮਿਲਦੀ ਹੈ ਸਾਨੂੰ ਇਸ ਪਿੰਡ ਤੋਂ ਵੀ ਸਾਰਿਆਂ ਦਾ ਏਕਾ ਵਾ, ਕੋਈ ਜਾਤ ਪਾਤ ਨਹੀਂ ਇੱਥੇ, ਸਾਰੇ ਧਰਮਾਂ ਦੇ ਸਤਿਕਾਰ ਕਰਦੇ ਨੇ। ਤੇ ਸਤਾਰਾਂ ਤਰੀਕ ਨੂੰ ਅੰਮ੍ਰਿਤ ਸੰਚਾਰ ਕਰਾਇਆ ਜਾ ਹੈ ਗੁਰਪੁਰਬ ਸੰਬੰਧ 'ਚ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ।